16 ਜੂਨ ਨੂੰ ਬਰਨਾਲਾ ਹੰਡਿਆਈ ਬਾਈਪਾਸ ਦੇ ਉੱਤੇ ਮੋਗਾ ਰੋਡ ਤੇ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਇੱਕ ਅਲਟੋ ਗੱਡੀ ਨੂੰ ਅੱਗ ਲੱਗ ਗਈ ਹੈ। ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿੱਤਾ ਜਾਂਦਾ, ਅੱਗ ਦੇ ਉੱਤੇ ਕਾਬੂ ਪਾ ਲਿਆ ਜਾਂਦਾ। ਤਾਂ ਪਤਾ ਲੱਗਦਾ ਹੈ ਵੀ ਕਾਰ ਚਾਲਕ ਹਰਚਰਨ ਸਿੰਘ ਦੀ ਅੱਗ ਲੱਗਣ ਕਾਰਨ ਮੌਤ ਹੋ ਗਈ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪੀਟਲ ਭੇਜ ਦਿੰਦੀ ਹੈ। ਪੋਸਟਮਾਰਟਮ ਹੋ ਜਾਂਦਾ ਤੇ ਲਾਸ਼ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਇਸੇ ਦੌਰਾਨ ਜਦੋਂ ਪੁਲਿਸ ਇਹਨਾਂ ਦੇ ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਸਾਰੇ ਮਾਮਲੇ ਦੀ ਤਫਤੀਸ਼ ਵਾਸਤੇ ਜਾ ਰਹੀ ਹੁੰਦੀ ਹੈ, ਤਾਂ ਹੌਲੀ-ਹੌਲੀ ਕੁਝ ਗੱਲਾਂ ਪੁਲਿਸ ਦੇ ਕੰਨ ਵਿੱਚ ਪੈਂਦੀਆਂ ਨੇ ਕਿ ਕਿਤੇ ਲੱਗਦਾ ਵੀ ਸੁਖਬੀਰ ਕੌਰ ਨੇ ਤੇ ਨਹੀਂ ਮਾਰ ਦਿੱਤਾ ਇਹਨੂੰ। ਪੁਲਿਸ ਨੂੰ ਆ ਸ਼ੱਕ ਵੱਧ ਜਾਂਦਾ, ਉਹ ਪਤਾ ਕਰਦੇ ਆ ਵੀ ਸੁਖਬੀਰ ਕੌਰ ਕੌਣ ਆ, ਤਾਂ ਪਤਾ ਲੱਗਦਾ ਵੀ ਸੁਖਬੀਰ ਕੌਰ ਜਿਹੜੀ ਆ ਉਹ ਮਰਨ ਵਾਲੇ ਹਰਚਰਨ ਸਿੰਘ ਦੀ ਪਤਨੀ ਆ। ਪੁਲਿਸ ਇਹਦੇ ਬਾਰੇ ਤਫਤੀਸ਼ ਸ਼ੁਰੂ ਕਰ ਦਿੰਦੀ ਆ। ਮੋਬਾਈਲ ਜਿਹੜੇ ਆ ਸਰਵੇਲੈਂਸ ਦੇ ਉੱਤੇ ਪਾ ਦਿੱਤੇ ਜਾਂਦੇ ਆ, ਆਸ-ਪਾਸ ਤੋਂ ਇਤਲਾਹ ਜਿਹੜੀ ਆ ਉਹ ਇਕੱਠੀ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਪਤਾ ਲੱਗਦਾ ਬਈ ਸੁਖਬੀਰ ਕੌਰ ਦਾ ਜਿਹੜਾ ਰਿਲੇਸ਼ਨ ਆ ਉਹ ਹਰਦੀਪ ਸਿੰਘ ਨਾਂ ਦੇ ਇੱਕ ਬੰਦੇ ਦੇ ਨਾਲ ਆ, ਤੇ ਇਹਨਾਂ ਦਾ ਜਿਹੜਾ ਇਸ ਰਿਲੇਸ਼ਨ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗ ਗਿਆ ਸੀਗਾ ਤੇ ਹਰਚਰਨ ਸਿੰਘ ਇਸ ਬਾਰੇ ਇਹਨਾਂ ਨੂੰ ਰੋਕਦਾ ਹੁੰਦਾ ਸੀਗਾ। ਪੁਲਿਸ ਦਾ ਸ਼ੱਕ ਹੋਰ ਡੂੰਘਾ ਹੁੰਦਾ ਤਾਂ ਫਿਰ ਉਹ ਲੱਭਦੇ ਆ ਨੰਬਰ ਹਰਦੀਪ ਸਿੰਘ ਦਾ। ਹਰਦੀਪ ਦਾ ਨੰਬਰ ਜਦੋਂ ਸਰਵੇਲੈਂਸ ਤੇ ਪਾਇਆ ਜਾਂਦਾ ਤਾਂ ਸਾਰੀ ਕਹਾਣੀ ਜਿਹੜੀ ਆ ਇਹ ਚਿੱਟੇ ਦਿਨ ਵਾਂਗੂ ਸਾਫ਼ ਹੋ ਜਾਂਦੀ ਆ। ਦਰਅਸਲ 16 ਜੂਨ ਵਾਲੇ ਦਿਨ ਹਰਚਰਨ ਸਿੰਘ ਨੂੰ ਸੁਖਬੀਰ ਕੌਰ, ਹਰਦੀਪ ਤੇ ਹਰਦੀਪ ਦਾ ਇੱਕ ਦੋਸਤ ਸੁਖਦੀਪ ਸਿੰਘ ਨੇ ਬਾਈਪਾਸ ਦੇ ਉੱਤੇ ਪਹਿਲਾਂ ਸੱਦਿਆ। ਇੱਥੇ ਇਹਦੇ ਨਾਲ ਪਹਿਲਾਂ ਝਗੜਾ ਕੀਤਾ ਗਿਆ, ਇਹਨੂੰ ਫੜ ਲਿਆ ਗਿਆ, ਇਹਦਾ ਗਲਾ ਜਿਹੜਾ ਪਰਨੇ ਦੇ ਨਾਲ ਘੋਟ ਦਿੱਤਾ ਗਿਆ, ਇਹਦੇ ਮੂੰਹ ਦੇ ਵਿੱਚ ਹਿੱਟ ਸਪਰੇਅ ਜਿਹੜਾ ਹੁੰਦਾ, ਜਿਹੜਾ ਮੱਛਰ ਮਾਰਨ ਵਾਲੀ ਦਵਾਈ ਹੁੰਦੀ ਆ, ਉਹ ਪਾ ਦਿੰਦੇ ਆ, ਜਿਸ ਕਾਰਨ ਇਹ ਬੇਹੋਸ਼ ਹੋ ਜਾਂਦਾ। ਇਹਨੂੰ ਗੱਡੀ 'ਚ ਬਿਠਾ ਦਿੰਦੇ ਆ ਤੇ ਬਾਅਦ 'ਚੋਂ ਗੱਡੀ ਨੂੰ ਲਾ ਦਿੰਦੇ ਆ ਅੱਗ। ਹੁਣ ਉਹਨਾਂ ਦਿਨਾਂ ਦੇ ਵਿੱਚ ਆਮ ਗੱਲਾਂ, ਆਮ ਖਬਰਾਂ ਆ ਰਹੀਆਂ ਸੀਗੀਆਂ ਵੀ ਚਲਦੀ ਗੱਡੀ ਨੂੰ ਅੱਗ ਲੱਗ ਗਈ, ਗੱਡੀ ਖੜੀ ਸੀਗੀ ਇਹਨੂੰ ਅੱਗ ਲੱਗ ਗਈ, ਕਈ ਗੱਡੀਆਂ ਦੇ ਵਿੱਚ ਹਾਦਸੇ ਵੀ ਹੋਏ। ਤਾਂ ਇਸੇ ਦੇ ਚੱਲਦਿਆਂ ਇਹਨਾਂ ਨੇ ਮੌਕੇ ਦਾ ਫਾਇਦਾ ਉਠਾਇਆ ਬਈ ਕਿਉਂ ਨਾ ਅਸੀਂ ਵੀ ਇਸ ਗੱਡੀ ਨੂੰ ਅੱਗ ਲਗਾ ਦਈਏ, ਤੇ ਜਿੱਦਾਂ ਇਹਨਾਂ ਨੇ ਕੀਤਾ ਵੀ, ਇਹਨਾਂ ਨੇ ਉਸ ਆਲਟੋ ਜਿਹਦਾ ਹਰਚਰਨ ਸਿੰਘ ਮਾਲਕ ਸੀਗਾ ਉਸ ਗੱਡੀ ਨੂੰ ਅੱਗ ਲਾ ਦਿੱਤੀ ਤਾਂ ਜੋ ਇਦਾਂ ਲੱਗੇ ਵੀ ਇਹ ਤਾਂ ਇੱਕ ਹਾਦਸਾ ਵਾ, ਸ਼ਾਰਟ ਸਰਕਟ ਹੋ ਗਿਆ ਜਾਂ ਗਰਮੀ ਕਾਰਨ ਆਲਟੋ ਗੱਡੀ ਨੂੰ ਜਿਹੜਾ ਉਹ ਅੱਗ ਲੱਗ ਗਈ। ਪਰ ਪੁਲਿਸ ਨੇ ਜਦੋਂ ਪੂਰੀ ਤਫਤੀਸ਼ ਕੀਤੀ ਤਾਂ ਪਤਾ ਲੱਗਾ ਵੀ ਇਹ ਅੱਗ ਤਾਂ ਸੁਖਬੀਰ ਕੌਰ ਜਿਹੜੀ ਹਰਚਰਨ ਦੀ ਪਤਨੀ ਆ ਉਹਨੇ ਲਗਾਈ ਹੈ, ਤੇ ਨਾਲ ਉਹਦਾ ਦੋਸਤ ਹਰਦੀਪ ਤੇ ਅੱਗੋਂ ਹਰਦੀਪ ਦਾ ਇੱਕ ਦੋਸਤ ਸੁਖਦੀਪ ਸਿੰਘ ਸ਼ਾਮਲ ਆ। ਪੁਲਿਸ ਨੇ ਇਹਨਾਂ ਸਾਰਿਆਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਧਾਰਾਵਾਂ ਸਖਤ ਦੇ ਤਹਿਤ ਇਹਨਾਂ ਤੇ ਮੁਕੱਦਮਾ ਜਿਹੜਾ ਉਹ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਤੁਸੀਂ ਹਾਲਾਤ ਦੇਖੋ ਬਈ ਜੇ ਸੁਖਬੀਰ ਕੌਰ ਹਰਚਰਨ ਸਿੰਘ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀਗੀ ਤਾਂ ਉਹਨੇ ਐਡਾ ਵੱਡਾ ਕਦਮ ਹੀ ਕਿਉਂ ਚੁੱਕਿਆ? ਕਿਉਂਕਿ ਹਰਚਰਨ ਸਿੰਘ ਨੂੰ ਵੀ ਇਹਦੇ ਬਾਰੇ ਪਤਾ ਸੀਗਾ ਤੇ ਪਿੰਡ ਦੇ ਵਿੱਚ ਕਈ ਹੋਰ ਲੋਕ ਸੀਗੇ ਜਿਹੜੇ ਉਹਨਾਂ ਨੂੰ ਵੀ ਪਤਾ ਸੀਗਾ। ਤਾਂ ਇਹ ਚਾਹੁੰਦੇ ਤਾਂ ਤਲਾਕ ਲੈ ਕੇ ਅੱਡ ਹੋ ਜਾਂਦੇ, ਪਰ ਸੁਖਬੀਰ ਕੌਰ ਨੂੰ ਲਾਲਚ ਇਹ ਵੀ ਸੀਗਾ ਵੀ ਮੈਂ ਜੇ ਅੱਡ ਹੋ ਗਈ ਤਾਂ ਮੇਰਾ ਖਰਚਾ ਕਿੱਦਾਂ ਚੱਲੇਗਾ, ਕਿਉਂਕਿ ਹਰਚਰਨ ਜਿਹੜਾ ਇਹ ਪੈਸੇ ਧੇਲੇ ਵੱਲੋਂ ਠੀਕ ਠਾਕ ਬੰਦਾ ਦੱਸਿਆ ਜਾਂਦਾ ਸੀ। ਸੋ ਇਹ ਸਭ ਦੇ ਚਲਦਿਆਂ ਸੁਖਬੀਰ ਕੌਰ ਨੇ ਆਪਣੇ ਦੋਸਤ ਹਰਦੀਪ ਸਿੰਘ ਦੇ ਨਾਲ ਮਿਲ ਕੇ ਆਪਣੇ ਪਤੀ ਹਰਚਰਨ ਸਿੰਘ ਦਾ ਕਤਲ ਕਰ ਦਿੱਤਾ।
Subscribe to One India channel and never miss an update.